ਲਓ ਵੀ ਆਪਣੇ ਪਿੰਡ ਵਾਲੇ ਮੁੰਡਿਆਂ ਦਾ ਬਹੁਤ ਵੱਡਾ ਉਪਰਾਲਾ। ਇਹ ਆਪਣੇ ਪਿੰਡ ਵਾਲੇ ਮੁੰਡੇ ਜੀ ਸ੍ਰੀ ਸੁਖਮਨੀ ਸਾਹਿਬ ਦਾ ਪਾਠ ਆ। ਆਹ ਰਲ ਮਿਲ ਕੇ ਸਾਰੇ ਗਲੀ ਵਾਲੇ ਭਰਾ ਸਾਡੇ ਕਰਾ ਰਹੇ ਆ ਤੇ ਪਹਿਲਾਂ ਤਿਆਰੀਆਂ ਕਰ ਰਹੇ, ਸਾਫ ਸਫਾਈਆਂ ਕਰ ਰਹੇ ਆ। ਆਹ ਆਪਣੀ ਭਾਣਜੀ ਆ ਜੀ ਹਰਨਾਜ। ਹੈਲੋ, ਓਏ ਹੈਲੋ ਕਰ ਦੇ। ਇੱਧਰ ਸਾਡੇ ਤਾਇਆ ਜੀ। ਤਾਇਆ ਜੀ, ਕਿੱਧਰ ਦੀ ਤਿਆਰੀ ਆ? ਹੈਂ? ਮੋਗੇ ਨੂੰ? ਟਾਈਮ ਨਾਲ ਹੀ।
ਉਹ ਸੀਟ ਲੈ ਕੇ ਜਾਣੀ, ਰੰਗ ਲੈ ਕੇ ਜਾਣਾ।
ਰੰਗ ਕਿੱਥੇ ਕਰਨਾ? ਆ ਆਪਣਾ ਜੀ ਘੋਨੀ JCB ਵਾਲਾ, ਇਹ ਤਿਆਰੀ ਕਰ ਰਹੇ ਆ। ਇੱਥੇ ਬਾਬਿਆਂ ਨੂੰ ਲੈ ਕੇ ਆਉਣਾ। ਇਹ ਬਹੁਤ ਵਧੀਆ ਸੋਚ ਆ ਜੀ ਮੁੰਡਿਆਂ ਦੀ। ਤੇ ਆਹ ਬਾਲਾ ਆਪਣਾ ਬਾਈ ਜਿਹਦੀ ਫੇਸਬੁੱਕ ਤੇ ਫੁੱਲ ਚੜ੍ਹਾਈ। ਇੱਥੇ ਬਾਈਆਂ ਨੇ ਸੁਖਮਨੀ ਸਾਹਿਬ ਦਾ ਜਿਹੜਾ ਪਾਠ ਕਰਾਉਣਾ ਵਾ ਸਾਰੀ ਗਲੀ ਵਾਲਿਆਂ ਨੇ ਮਿਲ ਕੇ। ਬਾਬਾ ਜੀ ਕਿਰਪਾ ਕਰਨ, ਮਿਹਰਾਂ ਕਰਨ।
ਵੱਡੀਆਂ ਸਾਰੀਆਂ ਖੇਡਾਂ।
ਲੋ, ਐਵੇਂ ਝੂਠ ਮਾਰੀ ਜਾਂਦੀ ਆ।
ਵੱਡੀ ਸਾਈਕਲ।
ਕਿਹੜੀ?
ਆਲੇ।
ਤੇ ਆਹ ਕਿੰਨੇ ਦਾ, ਆਹ ਕਿੰਨੇ ਲਿਆਂਦਾ? ਕੌਣ ਲਿਆਇਆ ਇਹ?
ਪਾਪਾ।
ਤੇਰੇ ਪਾਪੇ ਦਾ ਨਾਂ ਕੀ ਹੈ? ਹੈਂ? ਪਾਪੇ ਦਾ ਨਾਂ ਨਹੀਂ ਪਤਾ ਤੈਨੂੰ? ਹੈਂ? ਤੇ
ਮੇਰੇ ਕੋਲ ਤਾਂ ਸਲੇਟ ਵੀ ਆ।
ਆ ਦੇ ਦੇ ਫਿਰ ਸਾਈਕਲ ਸਾਨੂੰ।
ਨਹੀਂ, ਮੈਂ ਨਹੀਂ ਦਿੰਦਾ।
ਕਿਉਂ?
ਇਹ ਮੈਂ ਪਾਪਾ ਲੈ ਕੇ ਆਇਆ।
ਅਸੀਂ ਤੇਰੇ ਪਾਪੇ ਤੋਂ ਲੈ ਆਵਾਂਗੇ।
ਨਹੀਂ, ਉਹ ਸਾਰੀਆਂ ਸਾਈਕਲਾਂ ਮੇਰੀਆਂ ਹੋ ਗਈਆਂ।
ਐਂ ਕਿਵੇਂ ਤੇਰੀਆਂ ਹੋ ਗਈਆਂ? ਅਸੀਂ ਲੈ ਆਵਾਂਗੇ ਤੇਰੇ ਪਾਪੇ ਤੋਂ।
ਨਹੀਂ।
ਹੈਂ?
ਨਹੀਂ।
ਨਹੀਂ? ਤੈਨੂੰ ਟੋਪੀ ਲਿਆ ਕੇ ਦਿੱਤੀ, ਉਹ ਪਾਈ ਸੀ ਤੂੰ? ਕਿਉਂ? ਇੰਨੀ ਸੋਹਣੀ ਟੋਪੀ ਸੀਗੀ। ਹੈਂ ਓਏ? ਸੋਹਣੀ ਲੱਗਦੀ। ਗੱਲ ਸੁਣ, ਚੱਲ ਫਿਰ ਆਪਾਂ ਚੱਲੀਏ। ਇੱਥੇ ਚੱਲਦੇ ਆਂ ਲੈ ਕੇ।
ਨਾਨਾ ਕੋਠੇ ਤੇ ਆ।
ਨਾਨਾ ਕੋਠੇ ਤੇ ਆ। ਹੈਂ? ਤੇ ਆ ਜਾ। ਲਓ ਬਈ ਮਿੱਤਰੋ, ਕੱਢ ਲਿਆ ਆਪਾਂ ਟਰੈਕਟਰ ਬਾਹਰ ਤੇ ਚੱਲੇ ਸੀ ਆਪਾਂ ਖੇਤ। ਪਰ ਇਹ ਛੱਡ ਕੇ ਆਉਣੀ ਸੀ ਖੇਤ।
ਫਾਰਮ ਟਰੱਕ ਛੋਟਾ ਭਾਈ ਫੋਰਡ ਦਾ। ਜੈ ਬਾਬਾ ਦਾਂਬੂ ਸ਼ਾਹ, ਸਭ ਦੀ ਝੋਲੀ ਖੈਰਾਂ ਪਾ। ਇਹ ਹੈ ਜੀ ਆਪਣੇ ਪਿੰਡ ਦੀ ਬਾਬੇ ਦਾਮੂ ਸ਼ਾਹ ਜੀ ਦੀ ਪਵਿੱਤਰ ਦਰਗਾਹ। ਸੰਗਤਾਂ ਦੂਰ ਦੁਰਾਡੇ ਤੋਂ ਆਉਂਦੀਆਂ ਜੀ ਦਰਸ਼ਨ ਕਰਨ ਵਾਸਤੇ ਆਹ ਜਗ੍ਹਾ ਤੇ। ਉਹ ਆਪਾਂ ਤਾਂ ਕਰਮਾਂ ਵਾਲੇ ਆਂ ਵੀ ਆਪਣੇ ਪਿੰਡ ਦੇ ਵਿੱਚ ਹੀ ਬਾਬਾ ਜੀ ਦੀ ਪਵਿੱਤਰ ਦਰਗਾਹ ਜਿਹੜੀ ਬਣੀ ਹੋਈ ਆ। ਇਹ ਆ ਜੀ ਮੋਗੇ ਦੇ ਬੰਦ ਫਾਟਕ। ਬੰਦ ਫਾਟਕਾਂ ਦੇ ਨਾਲ ਨਾਲ ਮਸ਼ਹੂਰ ਆ ਇਹ ਪਾਸਾ ਜਿਹੜਾ ਮੋਗੇ ਦਾ ਆ ਜਾਂਦਾ ਵਾ। ਤੇ ਇਹ ਬੰਦ ਫਾਟਕਾਂ ਦਾ ਰਾਜ ਇੱਕੋ ਇਹੋ ਆ ਜੀ, ਪਹਿਲਾਂ ਇੱਥੇ ਹੁੰਦੇ ਸੀ ਛੋਟੇ ਫਾਟਕ। ਆਹ ਤੁਸੀਂ ਦੇਖ ਸਕਦੇ ਆ, ਵੱਡੇ ਫਾਟਕਾਂ ਤੋਂ ਪਹਿਲਾਂ ਆਹ ਹੁੰਦੇ ਸੀ ਛੋਟੇ। ਇਹ ਪੱਕੇ ਹੀ ਬੰਦ ਹੋ ਗਏ ਸੀਗੇ ਤੇ ਇਹਦਾ ਕਰਕੇ ਇਹਨੂੰ ਮੋਗੇ ਦਾ ਬੰਦ ਫਾਟਕ ਜਿਹੜੇ ਕਹਿਣ ਲੱਗ ਗਏ ਸੀਗੇ। ਤੇ ਉਹ ਇਹ ਏਰੀਆ ਸਾਰਾ ਬੰਦ ਫਾਟਕਾਂ ਦੇ ਨਾਮ ਦੇ ਨਾਲ ਬਾਅਦ ਚ ਮਸ਼ਹੂਰ ਹੋ ਗਿਆ ਸੀਗਾ ਜੀ। ਉਹ ਆਪਾਂ ਆਏ ਸੀ, ਮੈਂ ਕਿਹਾ ਵੀ ਜਾਣਕਾਰੀ ਸਾਂਝੀ ਕਰਦੇ ਆ ਭਰਾਵਾਂ ਦੇ ਨਾਲ। ਬੰਦ ਫਾਟਕਾਂ ਤੋਂ ਅੱਗੇ ਜਾ ਰਹੇ ਹਾਂ ਆਪਾਂ ਕਰਨੇ ਦੀ ਦੁਕਾਨ ਤੇ ਵਾਲ ਕਟਾਉਣ ਵਾਸਤੇ।